ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਪਹਿਲਾਂ ਆਪਾਂ ਸਵੇਰੇ ਉੱਠ ਕੇ ਕੰਮ ਕੁੰਮ ਨਿਬੇੜਿਆ, ਪਸ਼ੂਆਂ ਨੂੰ ਪਾਏ ਪੱਠੇ ਤੇ ਨਾਲ ਹੀ ਫਿਰ ਆਪਾਂ ਜਾਣਾ ਸੀ ਪੱਠੇ ਲੈਣ। ਡੈਡੀ ਕਹਿੰਦਾ, ਕਾਕਾ ਪੱਠੇ ਲੈ ਕੇ ਆਇਆ ਕਰੋ, ਨਹੀਂ ਤਾਂ ਬੇਅੰਤਰ ਬਹੁਤ ਹੋਣਾ। ਮੈਂ ਕਿਹਾ ਕੋਈ ਗੱਲ ਨਹੀਂ ਬਾਪੂ ਜੀ, ਪੱਠਿਆਂ ਦੀ ਪੰਡ ਹੁਣੇ ਵੱਢ ਕੇ ਲਿਆਉਂਦੇ ਹਾਂ। ਜਦੋਂ ਗਏ ਤਾਂ ਉਹਨਾਂ ਨੇ ਵਾਹਿਆ ਸੀਗਾ, ਸਾਡੇ ਜੋਗੇ ਪੱਠੇ ਖੜ੍ਹੇ ਸੀ। ਆਪਾਂ ਦੜ ਪੱਠਿਆਂ ਦੀ ਪੰਡ ਵੱਢੀ, ਦਬੜ ਵੱਢ ਕੇ ਤੇ ਖੜ੍ਹੀ ਕਰਤੀ। ਮੈਂ ਕਿਹਾ ਲੈ ਵੀ ਹੁਣ ਨਾ ਸਾਨੂੰ ਕਹਵੇ ਹੈ ਨਾ ਕਿ ਪੱਠੇ ਨਹੀਂ ਵੱਢਦਾ ਮੁੰਡਾ, ਕੰਮ ਨਹੀਂ ਕੋਈ ਕਰਦਾ। ਮੀਂਹ ਪੈ ਕੇ ਹਟਿਆ ਸੀਗਾ, ਰਾਤ ਦਾ ਪਿਆ ਸੀਗਾ ਮੀਂਹ ਤੇ ਮੈਡਮ ਬਣਾ ਰਹੀ ਸੀ ਰੋਟੀ। ਮੈਂ ਕਿਹਾ ਚੱਲ ਨਾਲ ਵੀ ਦਫਟ ਬਣਾ ਕੇ ਕੰਮ ਨਿਬੇੜ ਦਈਏ ਹੈ ਨਾ। ਤੇ ਮੈਡਮ ਹੁਣੀ ਦਫਟ ਕੰਮ ਕੁੰਮ ਨਿਬੇੜ ਕੇ ਤੇ ਆਪਾਂ ਨਹਾ ਧੋ ਕੇ ਹੋ ਗਏ ਰੈਡੀ ਸ਼ੈਡੀ। ਰੈਡੀ ਹੋ ਕੇ ਤੇ ਆਪਾਂ ਜਾਣਾ ਸੀਗਾ ਕੰਮ ਤੇ। ਤੇ ਆਪਾਂ ਘਰੋਂ ਗਏ ਨਿਕਲ ਤੇ ਸਿੱਧਾ ਹੀ ਪਹੁੰਚ ਗਏ ਜੀ ਆਪਾਂ ਬੰਗਿਆਂ। ਬੰਗਿਆਂ ਆਪਾਂ ਜਾਣਾ ਸੀਗਾ ਕੰਮ। ਪਹਿਲਾਂ ਗੁਰਦੁਆਰਾ ਸਾਹਿਬ ਗਏ, ਗੁਰਦੁਆਰਾ ਸਾਹਿਬ ਤੋਂ ਮੁੜ ਕੇ ਆ ਕੇ ਫਿਰ ਗਏ ਜੀ ਆਪਾਂ ਆਪਣਾ ਚਾਏ ਵਾਲੇ ਦੇ, ਆਪਣਾ ਭਰਾ ਲੱਗਾ ਉੱਥੇ, ਉਹਦੇ ਕੋਲ ਜਾਣਾ ਹੁੰਦਾ। ਤੇ ਚਾਚੇ ਦੇ ਨਾਲ ਆਪਾਂ ਚੱਲ ਗਏ ਜੀ ਆਪਣੇ ਚਾਏ ਵਾਲੇ ਦੇ, ਨਾਲ ਲਏ ਸੈਂਡਵਿਚ ਤੇ ਨਾਲ ਹੀ ਚਾਹ। ਮੈਂ ਕਿਹਾ ਲੈ ਵੀ ਚਾਚਾ, ਹੁਣ ਖਾ ਕੇ ਤੇ ਆਪਾਂ ਫਿਰ ਚੱਲਦੇ ਹਾਂ ਪ੍ਰੀਤ ਟਰੈਵਲ ਬੰਗਾ। ਚਾਚਾ ਕਹਿੰਦਾ ਨਹੀਂ, ਉੱਥੇ ਨਹੀਂ ਜਾਣਾ, ਮਾੜਾ ਜਿਹਾ ਪਹਿਲਾਂ ਆਪਾਂ ਕੰਮ ਨਿਬੇੜ ਲਈਏ ਤਿੰਨ ਚਾਰ, ਪਹਿਲਾਂ ਚਾਹ ਪੀ ਤੂੰ, ਫਿਰ ਆਪਾਂ ਚੱਲਦੇ ਹਾਂ ਕਾਲਜ। ਮੈਂ ਕਿਹਾ ਲੈ ਵੀ ਕਾਲਜ ਚੱਲ ਜਾਂਦੇ ਹਾਂ। ਫਿਰ ਆਪਾਂ ਪਹੁੰਚ ਗਏ ਜੀ SN college Banga. ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਬਿੱਲ ਦੇਣ। ਬਿੱਲ ਬੁੱਲ ਦੇ ਕੇ ਤੇ ਆਪਾਂ ਫਿਰ ਪਹੁੰਚ ਗਏ ਜੀ ਰਾਣਾ ਲੈਬੋਰਟਰੀ ਦੇ ਕੋਲ, ਆਪਣੇ ਭਰਾ ਦੀ ਦੁਕਾਨ ਆ ਮਨੀਸ਼ ਸ਼ਰਮਾ ਆਪਟੀਕਲਸ। ਸ਼ਰਮਾ ਆਪਟੀਕਲ ਆਪਣਾ ਭਰਾ ਵਾ, ਜੇ ਕਿਸੇ ਨੇ ਐਨਕਾਂ ਲੈਣੀਆਂ ਹੋਣ ਤਾਂ। ਮੈਨੂੰ ਫੋਨ ਆ ਗਿਆ, ਕਹਿੰਦੇ ਉੱਪਰ ਜਲਦੀ ਪਹੁੰਚੋ ਦਫ਼ਤਰ ਦੇ। ਬੰਦੇ ਪਹੁੰਚ ਗਏ ਜੀ ਜੱਸੀ ਭਾਜੀ ਭਾਮ ਤੋਂ ਤੇ SSP ਸਾਹਿਬ ਦੇ ਰੀਡਰ, ਤੇ ਉਹਨਾਂ ਨੂੰ ਮਿਲ ਕੇ ਫਿਰ ਆਪਾਂ ਘਰ ਵਾਲੀ ਦੇ ਨਾਲ ਲਈ ਦਵਾਈ। ਉਹਦੇ ਪੈਰ ਦੇ ਅੰਗੂਠੇ 'ਚ ਪਈ ਉਹ ਪੀਕ, ਤੇ ਉਹਦੀ ਦਵਾਈ ਲੈ ਕੇ ਤੇ ਆਪਾਂ ਆਉਣਾ ਸੀਗਾ ਸਿੱਧਾ ਹੀ ਘਰ ਨੂੰ। ਤੇ ਆਪਾਂ ਦਵਾਈ ਲੈ ਕੇ ਤੇ ਆ ਕੇ ਘਰ ਆ ਕੇ ਕੱਪੜੇ ਨੂੰ ਧੋਤਾ। ਘਰ ਵਾਲੀ ਨੇ ਐਸੀ ਪੈਂਟ ਵਿੱਚ ਪਾਈ ਕਿ ਰੰਗ ਸਾਰੀਆਂ ਕਮੀਜ਼ਾਂ ਨੂੰ ਵੀ ਚੜ੍ਹ ਗਿਆ। ਫਿਰ ਥੋੜ੍ਹੀ ਜਿਹੀ ਸੇਵਾ ਹੋਈ, ਸੇਵਾ ਹੋਣ ਤੋਂ ਬਾਅਦ ਗੁੱਸੇ ਹੋਈ, ਗੁੱਸੇ ਹੋਣ ਤੋਂ ਬਾਅਦ ਕਹਿੰਦੀ ਅੱਗ ਬਾਲੋ ਅੱਗ। ਮੈਂ ਕਿਹਾ ਦੱਸ ਹਲੇ ਵੀ ਅੱਗ ਬਾਲਣ ਦੀ ਲੋੜ ਹੈ? ਇੰਨੀ ਅੱਗ ਬਾਲਤੀ ਕਿ ਤੂੰ ਤਾਂ ਮਾੜੀ ਤੀਲੀ ਸਿੱਟੇ ਅੱਗ ਫੜ ਲੈਣੀ ਚੁੱਲ੍ਹੇ 'ਚ। ਉਹੀ ਗੱਲ ਹੋਈ, ਮਾੜੀ ਜਿਹੀ ਤੀਲੀ ਲਾਉਣ ਦੀ ਦੇਰ ਹੋਈ, ਚੁੱਲ੍ਹੇ ਨੇ ਫੜ ਲਈ ਅੱਗ ਭਰਾਵੋ। ਰੋਟੀ ਪਾਣੀ ਆ ਗਿਆ, ਰੋਟੀ ਪਾਣੀ ਖਾ ਲਿਆ ਤੇ ਹੁਣ ਆਪਾਂ AC 'ਚ ਲੱਗੇ ਹਾਂ ਸੌਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ।